ਇਹ ਜਿਹੜੀ ਤੁਸੀਂ ਫਸਲ ਦੇਖ ਰਹੇ ਹੋ, ਇਹ ਆਪਣੀ ਅਲਸੀ ਦੀ ਫਸਲ ਹੈਗੀ। ਅਲਸੀ ਹਰ ਸਾਲ ਜਿਹੜੀ ਆਪਾਂ ਲਾਉਣੇ ਹੈਗੇ ਆਪਣੇ ਖੇਤ ਦੇ ਵਿੱਚ। ਅਲਸੀ ਨੂੰ ਲਾਉਣ ਦਾ ਸਮੇਂ ਦੀ ਗੱਲ ਕਰੀਏ ਤਾਂ ਅਕਤੂਬਰ ਦੇ ਮਹੀਨੇ ਦੇ ਦੌਰਾਨ ਜਿਹੜੀ ਅਲਸੀ ਲਾਈ ਜਾਂਦੀ ਹੈਗੀ। ਅਲਸੀ ਤੋਂ ਆਪਾਂ ਜਿਹੜੀਆਂ ਪਿੰਨੀਆਂ ਬਣਾ ਸਕਦੇ ਹੈਗੇ। ਅਲਸੀ ਨੂੰ ਵੈਸੇ ਵੀ ਜਿਹੜਾ ਰੋਸਟ ਕਰਕੇ ਤੁਸੀਂ ਦਹੀਂ ਦੇ ਵਿੱਚ ਵੀ ਪਾ ਸਕਦੇ ਹੋਗੇ ਅਤੇ ਕਾਫੀ ਸਾਰੇ ਹੋਰ ਤਰੀਕਿਆਂ ਦੇ ਨਾਲ ਅਲਸੀ ਨੂੰ ਜਿਹੜਾ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਵਰਤਣ ਦੇ ਨਾਲ ਜਿਹੜੇ ਜੋੜਾਂ ਦਾ ਦਰਦ ਤੋਂ ਕਾਫੀ ਰਾਹਤ ਜਿਹੜੀ ਮਿਲਦੀ ਹੈਗੀ। ਅਲਸੀ ਦੇ ਵਿੱਚ ਇੱਦਾਂ ਦੇ ਸਾਲਟ ਜਾਂ ਇੱਦਾਂ ਦੀਆਂ ਚੀਜ਼ਾਂ ਪਾਈਆਂ ਜਾਂਦੀਆਂ ਨੇ ਜਿਹੜੀਆਂ ਕਰੀਮਾਂ ਆਪਾਂ ਕਹਿ ਲਈਏ ਦਰਦ ਤੋਂ ਬਣਾਈਆਂ ਜਾਂਦੀਆਂ ਨੇ, ਜਿਹਦੇ ਵਿੱਚ ਇੱਕ ਡਿਕਲੋਫੈਨਿਕ ਨਾਂ ਦੀ ਜਿਹੜੀ ਕਰੀਮ ਆਉਂਦੀ ਹੈਗੀ, ਉਹ ਵੀ ਜਿਹੜੀ ਲਿਨਸਡ ਆਇਲ ਜਾਣੀ ਕਿ ਇਹਦੇ ਤੇਲ ਦੀ ਵਰਤੋਂ ਕਰਕੇ ਬਣਾਈ ਜਾਂਦੀ ਹੈਗੀ। ਅਲਸੀ ਨੂੰ ਆਪਾਂ ਸਿੱਧੇ ਤੌਰ 'ਤੇ ਆਪਣੀ ਖੁਰਾਕ ਦੇ ਵਿੱਚ ਜੋੜਨ ਨਾਲ ਕਾਫੀ ਸਾਰੀਆਂ ਜਿਹੜੀਆਂ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਤੋਂ ਜਿਹੜਾ ਹੱਲ ਪਾ ਸਕਦੇ ਹੈਗੇ। ਅਤੇ ਆਪਣੀ ਹਮੇਸ਼ਾ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਆਪਾਂ ਕੁਦਰਤੀ ਖੇਤੀ ਦੇ ਵਿੱਚੋਂ ਸਾਰੀਆਂ ਚੀਜ਼ਾਂ ਲੈ ਸਕੀਏ ਜਿਹੜੀਆਂ ਕਿ ਆਪਾਂ ਨੂੰ ਐਲੋਪੈਥੀ ਜਾਣੀ ਕਿ ਦਵਾਈਆਂ ਦੇ ਵਿੱਚੋਂ ਲੈਣੀਆਂ ਪੈਂਦੀਆਂ ਨੇ, ਅਤੇ ਉਹਨਾਂ ਬਾਰੇ ਸਮੇਂ ਤੋਂ ਸਮੇਂ ਜਿਹੜੀ ਜਾਣਕਾਰੀ ਵੀ ਸਾਂਝੀ ਕਰਦੇ ਰਹਿੰਦੇ ਆਪਾਂ। ਧੰਨਵਾਦ ਜੀ।